ਰੇਟ ਸੱਤਰ ਹਜ਼ਾਰ ਰੁਪਇਆ, ਰੇਟ ਇੱਕ ਲੱਖ ਦਸ ਹਜ਼ਾਰ ਸਿਰਫ ਔਰ first owner.
First owner.
Rate ਇੱਕ ਲੱਖ ਪੈਂਤੀ ਹਜ਼ਾਰ ਸਿਰਫ ਦਾ। ਆਲਟੋ ਦੋ ਹਜ਼ਾਰ ਗਿਆਰਾਂ ਮਾਡਲ K ਦਸ।
K ਦਸ।
K ਦਸ, ਰੇਟ ਸੱਤਰ ਹਜ਼ਾਰ ਰੁਪਇਆ, ਵੇਰੀਐਂਟ ਰੇਟ ਇੱਕ ਲੱਖ ਸੱਤਰ ਹਜ਼ਾਰ ਰੁਪਇਆ।
ਲਓ ਜੀ ਦੋਸਤੋ, ਮੋਟਰਸਾਈਕਲਾਂ ਦੇ ਰੇਟਾਂ ਦੇ ਵਿੱਚ ਕਾਰਾਂ ਜਿੰਨੀਆਂ ਮਰਜ਼ੀ ਲੈ ਜਾਓ ਤੇ ਗੱਡੀਆਂ ਵੀ ਆਪਾਂ ਕਹਿ ਦਈਏ ਜਮਾ ਸਾਰੀਆਂ ਟੌਪ ਹੀ ਨੇ ਦੋਸਤੋ। ਤੇ ਅਟਾਉਸ ਗੱਡੀ ਖੜੀ ਆ ਉਹ ਸਿਰੇ ਤੇ ਹਨਾ, ਸੋਲਾਂ ਮਾਡਲ ਹੈ ਤੇ ਰੇਟ ਫੋਨ ਤੇ ਵੀ ਹੋ ਜੂ, ਊਂ ਵੀ ਤੁਹਾਨੂੰ ਬੋਲਾਂਗੇ ਆਪਾਂ। ਸਭ ਤੋਂ ਪਹਿਲਾਂ ਭਾਈ ਆਪਾਂ ਕਹਿ ਦਈਏ ਮੋਟਰਸਾਈਕਲਾਂ ਦੇ ਰੇਟ 'ਚ ਕਾਰਾਂ ਦਿਖਾ, ਉਹ ਤੋਂ ਵੀ ਸਸਤੀਆਂ ਦਿਖਾਈ ਮਾੜੀਆਂ ਜਿਹੀਆਂ।
ਹਾਂਜੀ ਵੀਰੇ, ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਚਹਿਲ ਕਾਰ ਬਾਜ਼ਾਰ ਪਿੰਡ ਪੰਧੇਰ ਤੇ ਸਵਾਗਤ ਹੈ ਤੁਹਾਡਾ। ਪਹਿਲੀ ਕਾਰ ਮਿੱਤਰੋ ਆਲਟੋ ਦੋ ਹਜ਼ਾਰ ਗਿਆਰਾਂ ਮਾਡਲ K ਦਸ।
K ਦਸ।
K ਦਸ, ਰੇਟ ਸੱਤਰ ਹਜ਼ਾਰ ਰੁਪਇਆ।
ਬੱਲੇ!
ਸਿਰਫ ਸੱਤਰ ਹਜ਼ਾਰ K ਦਸ ਦਾ, ਗਿਆਰਾਂ ਮਾਡਲ ਦਾ।
ਚਲਾਵੇ ਚਲੂਵੇ ਦੀ ਕਿਵੇਂ?
ਪੂਰੀ ਘੈਂਟ ਗੱਡੀ ਆ ਬਾਈ, ਕੋਈ ਕੰਮ ਖਰਚਾ ਨਹੀਂ।
ਠੀਕ ਹੈ।
C N G ਲੱਗੀ ਆ, ਐਵਰੇਜ ਪੂਰੀ ਵਧੀਆ।
C N G ਵੀ ਲੱਗੀ ਆ?
ਹਾਂ, C N G ਲੱਗੀ ਆ, ਐਵਰੇਜ ਪੂਰੀ ਵਧੀਆ, ਗਿਆਰਾਂ ਮਾਡਲ, ਪੂਰੀ ਟੌਪ ਦੀ ਗੱਡੀ ਆ ਬਾਬੇ।
ਹੂੰ ਠੀਕ ਹੈ।
ਰੇਟ ਆਪਣੀ ਜਿੰਨਾ ਕਿਸੇ ਨੇ ਨਹੀਂ ਦੇਣਾ, ਸੱਤਰ ਹਜ਼ਾਰ ਰੁਪਇਆ ਰੇਟ ਦੇਤਾ।
ਇਹ ਆਨ ਠੀਕ ਹੈ, ਤੇ ਉਧਰ ਇੱਕ ਵੈਗਨਰ ਖੜੀ ਹੈ ਬਈ, ਆ ਵੈਗਨਰ ਹੀ ਆ?
ਹਾਂ, ਵੈਗਨਰ ਬਾਬੇ ਨੌਂ ਮਾਡਲ, ਦਿੱਲੀ ਨੰਬਰ, ਇਹ ਵੀ C N G ਆ, ਪੈਟਰੋਲ C N G, ਰੇਟ ਸੱਤਰ ਹਜ਼ਾਰ ਰੁਪਇਆ ਸਿਰਫ।
ਨੌ ਮਾਡਲ ਆ। ਠੀਕ ਆ। ਹੂੰ ਰੇਟ ਸੱਤਰ ਹਜ਼ਾਰ ਰੁਪਿਆ।
ਨੌਂ ਮਾਡਲ ਵੈਗਨਰ ਸੱਤਰ ਹਜ਼ਾਰ, ਪੂਰੀ ਘੈਂਟ ਕਾਰ ਆ, ਚਲਾਵੇ ਦੀ ਪੂਰੀ ਓਕੇ ਆ।
ਹੂੰ
ਠੀਕ ਆ ਜੀ, ਚੈੱਕ ਕਰ ਲਓ ਕੰਡੀਸ਼ਨ।
ਇਹ ਨੌ ਮਾਡਲ ਆ, ਆਲਟੋ ਗਿਆਰਾਂ ਮਾਡਲ ਆ।
ਹਾਂ, ਇਹ ਹੈਗੀ ਬਾਰਾਂ ਮਾਡਲ ਵੈਂਟੋ, ਡੀਜ਼ਲ ਵੇਰੀਐਂਟ, ਡੀਜ਼ਲ ਵੇਰੀਐਂਟ, ਰੇਟ ਇੱਕ ਲੱਖ ਸੱਤਰ ਹਜ਼ਾਰ ਰੁਪਇਆ।
ਤੇ ਆਹ ਕਿਹੜੀ ਗੱਡੀ ਆ? ਬਾਰਾਂ ਮਾ ਠੀਕ ਆ। ਠੀਕ ਆ।
ਹਰਿਆਣਾ ਨੰਬਰ ਆ, ਹਰਿਆਣੇ 'ਚ ਵੀ ਨਾਮ ਹੋ ਜੂ। ਜੇ ਕਿਸੇ ਭਰਾ ਨੇ ਐਨਓਸੀ ਲੈਣੀ ਹੈ, ਐਨਓਸੀ ਵੀ ਲੈ ਕੇ।
ਐਨਓਸੀ ਸਾਰੀਆਂ ਗੱਡੀਆਂ ਦੀ ਅਵੇਲੇਬਲ ਆ ਬਈ?
ਹਾਂ, ਸਾਰੀਆਂ ਦੀ। ਅੱਗੇ ਆ ਕਾਰ ਦਸ ਮਾਡਲ ਬਾਰ੍ਹਵੇਂ ਮਹੀਨੇ ਦੀ,
ਤੇ ਦਸ ਮਾਡਲ ਬਾਰ੍ਹਵੇਂ ਮਹੀਨੇ ਦੀ, ਇਹ ਕਿਹੜੀ ਆ?
Honda City i V Tech petrol, pure petrol, first owner, rate ਇੱਕ ਲੱਖ ਪੈਂਤੀ ਹਜ਼ਾਰ ਸਿਰਫ, ਦਸ ਮਾਡਲ ਗਿਆਰ੍ਹਵੇਂ ਮਹੀਨੇ ਦੀ ਕਾਰ ਆ।
ਠੀਕ ਹੈ। First owner, ਠੀਕ ਹੈ।
ਠੀਕ ਹੈ ਜੀ। ਅੱਗੇ ਆਈ ਟਵੰਟੀ ਦਸ ਮਾਡਲ ਪੈਟਰੋਲ C N G, ਰੇਟ ਇੱਕ ਲੱਖ ਦਸ ਹਜ਼ਾਰ ਸਿਰਫ।
ਹੂੰ ਠੀਕ ਹੈ। ਠੀਕ ਹੈ।
ਪੂਰੇ ਪੰਜਾਬ ਨਾਲੋਂ ਆਪਣਾ ਰੇਟ ਦਾ ਬਈ ਫਰਕ ਆ, ਇੱਕ ਲੱਖ ਦਸ ਹਜ਼ਾਰ ਦੀ।
ਠੀਕ।
ਅੱਗੇ ਆ ਗਈ ਆਲਟੋ K ਦਸ, ਇਹ ਵੀ ਗਿਆਰਾਂ ਮਾਡਲ ਆ, ਪੰਜਾਬ ਨੰਬਰ, ਪੱਕੇ ਨੰਬਰ ਤੇ।
ਆਲਟੋ ਪੰਜਾਬ ਨੰਬਰ ਹੈ ਦੋਸਤੋ, ਬਠਿੰਡੇ ਦਾ ਨੰਬਰ ਆ। ਤੇ ਗੱਡੀ ਇੱਕ ਚੀਜ਼ ਹੋਰ ਹੈ ਬਾਈ ਸੁੱਖ, ਜਿਵੇਂ ਤੂੰ ਹੋਇਆ, ਲਾਡੀ ਹੋਇਆ ਹਨਾ, ਤੁਸੀਂ ਐ ਬਾਹਲਾ ਪੋਚਾ ਜਿਹਾ ਨਹੀਂ ਮਾਰਦੇ ਗੱਡੀਆਂ ਤੇ ਜਿਵੇਂ ਆਪਾਂ।
ਹੂੰ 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 ਆਪਣੇ ਕੋਲ ਜਿਵੇਂ ਗੱਡੀਆਂ ਆਉਂਦੀਆਂ ਉਵੇਂ ਸੇਲ ਕਰਦੇ ਆ ਆਪਾਂ, ਕੋਈ ਕੰਮ ਆਪਾਂ ਆਪ ਨਹੀਂ ਕਰਾਉਂਦੇ, ਜਿਵੇਂ ਵੀ ਆਉਂਦੀਆਂ ਉਵੇਂ ਸੇਲ ਕਰਦੇ ਆ। ਰੇਟ ਆਪਣਾ ਸਾਰੇ ਪੰਜਾਬ ਨਾਲ ਕੰਪੀਟੀਸ਼ਨ ਰੇਟ ਆ।
ਠੀਕ ਆ।
ਠੀਕ ਆ, ਸਾਰੇ ਪੰਜਾਬ ਨਾਲੋਂ ਘੱਟ ਰੇਟ ਆ। ਇਹਦਾ ਸਵਾ ਲੱਖ ਰੁਪਈਆ, ਕੇ K ਦਸ ਗਿਆਰਾਂ ਮਾਡਲ,
ਸਭ K ten ਗਿਆਰਾਂ model, Punjab number, owner
ਸਵਾ ਲੱਖ, ਸਵਾ ਲੱਖ, owner second।
owner second. ਤੇ ਆਹ ਜਿਹੜੀ ਗੱਡੀ ਆ, ਇਹਦੀ ਮੰਗ ਜੀ ਬੜੀ ਲੱਗਦੀ ਹੈ ਹਨਾ?
ਇਹ ਪਰਮਿਟ ਵਾਲੀ ਗੱਡੀ ਆ, ਸੋਲਾਂ ਮਾਡਲ ਆ, ਇਟਿਓਸ।
ਹੂੰ ਠੀਕ ਹੈ। ਪੰਜਾਬ ਦਾ ਨੰਬਰ ਆ ਸੰਗਰੂਰ ਦਾ।
ਹਾਂ, ਸੋਲਾਂ ਮਾਡਲ, ਸੀ ਐਨ ਜੀ ਪੈਟਰੋਲ। ਜਿਹੜੇ ਭਰਾ ਨੇ ਚੰਡੀਗੜ੍ਹ, ਲੁਧਿਆਣਾ ਕਿਤੇ ਵੀ ਟੈਕਸੀ ਲਾਈਨ 'ਚ ਚਲਾਉਣੀ ਆ ਕਾਰ, ਉਹਨਾਂ ਵਾਸਤੇ ਬੈਸਟ ਆਪਸ਼ਨ।
ਹੂੰ ਠੀਕ ਹੈ,
ਰੇਟ ਦੋ ਲੱਖ ਸੱਤਰ ਹਜ਼ਾਰ, ਲੋਨ ਹੋ ਜੂਗਾ ਇਹ ਕਾਰ ਤੇ, ਪੂਰੇ ਪੂਰੇ ਦਾ ਲੋਨ ਹੋ ਜਾਊਗਾ।
ਠੀਕ ਹੈ।
ਜਿਹੜੇ ਭਰਾ ਨੇ ਕਾਰ ਲੈਣੀ, ਕੰਡੀਸ਼ਨ ਪੂਰੀ ਓਕੇ ਆ, ਐਲ ਸੀ ਡੀ ਵਗੈਰਾ ਲੱਗੀ ਆ, ਸਿਸਟਮ, ਸੀਟ ਕਵਰ ਸਾਰਾ ਕੁਝ ਨਵੇਂ ਆ, ਚੈੱਕ ਕਰ ਲਾ।
ਹੂੰ ਖੋਲ ਕੇ ਦਿਖਾ ਦੇ ਮੜੀ ਜੀ। ਲਓ ਜੀ, ਚੈੱਕ ਕਰੋ। ਤੇ ਆਪਾਂ ਕਹਦੀਏ ਐਲ ਸੀ ਡੀ ਵਗੈਰਾ ਲੱਗੀ ਹੋਈ ਆ ਗੱਡੀ, ਕਿਆ ਬਾਤ ਆ, ਤੋਹਫੀ
ਲਾਏ ਲਾਏ ਲੂਏ ਪਾਏ ਹੋਏ ਆ ਪੂਰੇ ਘੈਂਟ,
ਚਲਾ ਕੇ ਦੇਖੋ ਹਨਾ ਇੱਕ ਵਾਰੀ ਆ ਕੇ।
ਆ ਕੇ ਚੈੱਕ ਕਰੋ।
ਤੇ ਨੰਬਰ ਬੋਲ ਦੇ ਬਾਈ।
ਨੰਬਰ ਅਠਾਨਵੇਂ ਪੰਜ ਸੌ ਬਾਹਠ ਛਿਆਸੀ ਹਜ਼ਾਰ, ਅਠਾਨਵੇਂ ਪੰਜ ਸੌ ਤਰਵੰਜਾ ਤੇਤੀ ਦੋ ਸੌ ਸਤਾਹਠ।
ਹੂੰ ਠੀਕ ਹੈ।
ਸਾਨੂੰ ਸਵੇਰੇ ਅੱਠ ਵਜੇ ਤੋਂ ਸ਼ਾਮੀ ਅੱਠ ਵਜੇ ਤੱਕ ਕਾਲ ਕਰ ਸਕਦੇ ਹੋ। ਕਿਸੇ ਵੀ ਭਰਾ ਨੇ ਆਉਣਾ ਚਾਹੇ, ਆਪਣਾ ਮਕੈਨਿਕ ਨਾਲ ਲੈ ਕੇ ਆਓ, ਕਾਰ ਚੈੱਕ ਕਰਕੇ ਲੈ ਕੇ ਜਾਓ।
ਕਾਰ ਦੋਸਤੋ ਤੁਸੀਂ ਚੈੱਕ ਕਰਕੇ ਲਿਜਾ ਸਕਦੇ ਹੋ। ਚਹਿਲ ਕਾਰ ਬਾਜ਼ਾਰ, ਪਿੰਡ ਪੰਧੇਰ ਬੱਸ ਸਟੈਂਡ ਤੇ ਜਮਾ ਰੋਡ ਦੇ ਉੱਪਰ ਬਾਈਆਂ ਦੀ ਜਿਹੜੀ ਇਹ ਕਾਰ ਬਾਜ਼ਾਰ ਲੱਗਦਾਗਾ।
ਪਿੰਡ ਪੰਧੇਰ।
ਤੇ ਗੱਡੀਆਂ ਜਿੰਨੀਆਂ ਮਰਜ਼ੀ ਗੱਡੀਆਂ ਲੈ ਕੇ, ਸਵਿਫਟ ਜਿਹੜੀ ਮਰਜ਼ੀ, ਜਿਹੜੀ ਕਹੋਗੇ ਉਹੀ ਮਿਲ ਜੂਗੀ।
ਲੋਨ ਵੀ ਹੋ ਜਾਊਗਾ ਕਿਹੜੀ ਮਰਜ਼ੀ ਗੱਡੀ ਤੇ, ਬਾਕੀ ਤੇਰਾਂ ਮਾਡਲ ਤੋਂ ਉੱਪਰ ਉੱਪਰ ਗੱਡੀ ਤੇ ਲੋਨ ਕਰਾਉਣੇ ਆਪਾਂ।
ਹਾਂ, ਤੇਰਾਂ ਮਾਡਲ ਤੋਂ ਉੱਪਰ ਉੱਪਰ ਤੇ ਲੋਨ ਹੈ।
ਹਾਂ, ਪੰਦਰਾਂ ਮਾਡਲ ਸਵਿਫਟਾਂ ਖੜੀਆਂ ਨੇ ਦੋ, ਇੱਕ ਚੌਦਾਂ ਮਾਡਲ ਖੜੀ ਹੈ, ਲੋਨ ਹੋ ਜਾਊਗਾ। ਬਾਕੀ ਜਿਹੜਾ ਤੇਰਾ ਤੇਰੀ ਰੇਟ ਉਹਨਾਂ ਦੇ ਬਈ ਸਾਢੇ ਤਿੰਨ ਲੱਖ ਦੇ ਕਰੀਬ ਆ ਲੋਨ।
ਉਹਨਾਂ ਦੇ ਰੇਟ ਬੋਲਦੇ ਮਾੜਾ ਜਿਹਾ ਬਾਈ। ਠੀਕ ਆ, ਪੰਦਰਾਂ ਮਾਡਲ ਦਾ ਵੀ
ਹਾਂ, ਲੋਨ ਵਧੀਆ ਢਾਈ ਢਾਈ ਲੱਖ ਦਾ ਲੋਨ ਹੋ ਜੂ ਉਹਨਾਂ ਦੇ।
Number
Number H R.
H R, ਐਨ ਓ ਸੀ ਕੱਟ ਕੇ ਆਊਗੀ।
ਹਾਂ ਹਾਂ, ਐਨ ਓ ਸੀ ਲੈ ਕੇ ਦੇਵਾਂਗੇ। ਤੇ ਬਾਕੀ ਜਿਹੜਾ ਭਰਾ ਤੇਰੀ ਵੀਡੀਓ ਦੇਖ ਕੇ ਆਊਗਾ, ਜਿਵੇਂ ਤੂੰ ਕਹੇਂਗਾ ਉਵੇਂ ਕਰ ਲਾਂਗੇ।
ਠੀਕ ਆ,
ਪੰਜ ਪੰਜ ਹਜ਼ਾਰ ਸਿੱਧਾ ਡਿਸਕਾਊਂਟ ਹਰੇਕ ਗੱਡੀ ਮਗਰ, ਹਰੇਕ ਗੱਡੀ ਮਗਰ।
ਪੰਜ ਪੰਜ ਹਜ਼ਾਰ ਰੁਪਈਆ ਡਿਸਕਾਊਂਟ। ਲਓ ਜੀ ਦੋਸਤੋ, ਗੱਡੀਆਂ ਜਿੰਨੀਆਂ ਮਰਜ਼ੀ ਜਿਹੜੀ ਮਰਜ਼ੀ ਲੈ ਜਾਓ, ਗੱਡੀਆਂ ਖੜੀਆਂ ਨੇ, ਮੋਟਰਸਾਈਕਲਾਂ ਦੇ ਰੇਟ ਵਾਲੀਆਂ ਵੀ ਖੜੀਆਂ ਨੇ ਤੇ ਥੋੜ੍ਹੀਆਂ ਜਿਹੀਆਂ ਮਹਿੰਗੀਆਂ ਵੀ ਖੜੀਆਂ ਨੇ ਹਨਾ।
ਹਾਂ
ਤੇ ਜੇ ਕਿਸੇ ਵੀਰ ਨੇ ਮੋਟਰਸਾਈਕਲ ਲੈਣਾ ਹੁੰਦਾ ਤਾਂ ਗੱਡੀ ਲੈ ਲਓ ਉਨੇ ਕੁ ਰੁਪਈਆਂ ਦੀ ਹਨਾ। ਵਿੱਚ ਬੰਦੇ ਨਵਾਂ ਮੋਟਰਸਾਈਕਲ ਕਢਾਉਣ ਜਾਂਦੇ ਨੇਗੇ, ਹਾਂ, ਉਦੋਂ ਘੱਟ ਗੱਡੀਆਂ ਨੇਗੀਆਂ।
ਹਾਂ, ਉਦੋਂ ਘੱਟ ਆਪਣੇ ਕੋਲ ਗੱਡੀਆਂ ਨੇ। ਹਾਂ
ਆਹ ਵੀ ਸੱਤਰ ਦੀ, ਉਹ ਵੀ ਸੱਤਰ ਦੀ, ਤੇ ਉਹ ਥੋੜ੍ਹੀਆਂ ਮਹਿੰਗੀਆਂ ਹੋ ਜਾਣਗੀਆਂ ਨਾ।
ਹਾਂ, ਬਾਕੀ ਆਪਣੇ ਦੋ ਲੱਖ ਤੋਂ ਥੱਲੇ ਥੱਲੇ ਹੀ ਹੈ ਸਾਰੀਆਂ।
ਮੈਂ ਡੇਢ ਕੁ ਮੋਟਰਸਾਈਕਲ ਮੰਨ ਕੇ ਚੱਲ ਗਏ।
ਹਾਂ, ਬਾਕੀ ਕਰੋ ਵੀਡੀਓ ਨੂੰ ਸ਼ੇਅਰ ਤੇ ਕਰੋ।
ਠੀਕ ਆ। ਤੇ ਦੋਸਤੋ ਜਿਹੜਾ ਬੰਦਾ ਸ਼ੇਅਰ ਕਰਕੇ ਆਊਗਾ ਉਹਨੂੰ ਪੰਜ ਸੱਤ ਹਜ਼ਾਰ ਰੁਪਇਆ ਹੋਰ ਵੀ ਡਿਸਕਾਊਂਟ ਦਿੱਤਾ ਜਾਊਗਾ ਹਨਾ ਬਾਈ।
ਹਾਂ ਹਾਂ, ਤੇਰੇ ਤੇਰੀ ਵੀਡੀਓ ਦੇਖ ਕੇ ਜਿਹੜਾ ਆਊਗਾ, ਆਪਾਂ ਤੇਰਾ ਨਾਮ ਲੈ ਦੇ, ਵੀਡੀਓ ਦੇਖੀ ਆ, ਪੰਜ ਸੱਤ ਹਜ਼ਾਰ ਦਾ ਡਿਸਕਾਊਂਟ।
ਠੀਕ
ਤੇ ਵਿਜ਼ਿਟ ਕਰੋ ਚਹਿਲ ਕਾਰ ਬਾਜ਼ਾਰ ਪਿੰਡ ਪੰਧੇਰ ਤੇ, ਵੱਧ ਤੋਂ ਵੱਧ ਕਰੋ ਸਪੋਰਟ ਮਿੱਤਰੋ।
ਠੀਕ। ਜ਼ਿਲ੍ਹਾ ਦੋਸਤੋ ਬਰਨਾਲਾ ਪੈ ਜਾਂਦਾ, ਭੀਖੀ ਤੋਂ ਧਨੌਲਾ ਜਮਾ ਸੈਂਟਰ ਦੇ ਵਿੱਚ ਹੈ ਜਿਹੜਾ ਰੋਡ ਦੇ, ਭੀਖੀ ਤੋਂ ਧਨੌਲਾ ਰੋਡ ਦੇ।
ਜ਼ਿਲ੍ਹਾ, ਹਾਂ ਹਾਂ, ਭਿੱਖੀ ਤੋਂ ਧਨੌਲਾ ਰੋਡ, ਕੋਟ ਦੁੰਨੇ ਤੋਂ ਅਗਲਾ ਪਿੰਡ ਪੰਧੇਰ ਆ। ਜਿਹੜਾ ਬੰਦਾ ਬਰਨਾਲੇ ਵਾਲੀ ਸਾਈਡ ਤੋਂ ਆਊਗਾ, ਇਧਰੋਂ ਲੱਗ ਜਾਂਦਾ ਆਪਾਂ ਨੂੰ ਮੱਤੀ ਲਾਗੇ, ਸਮਾਓ, ਮੱਤੀ ਤੇ ਪੰਧੇਰ।
ਹਾਂ ਹਾਂ ਠੀਕ ਹੈ।
ਠੀਕ ਆ ਜੀ, ਕਰੋ ਵੀਡੀਓ ਨੂੰ ਸ਼ੇਅਰ ਤੇ ਮੇਰਾ ਭਰਾ ਤੁਹਾਡੀ ਸਪੋਰਟ ਨਾਲ ਹੀ ਆਪਾਂ ਚੱਕ ਦੋ ਕੰਮ ਸ਼ੇਅਰ ਵਾਲਾ।
ਲਓ, ਧੰਨਵਾਦ,
ਸਤਿ ਸ਼੍ਰੀ ਅਕਾਲ ਜੀ।
ਧੰਨਵਾਦ।